ਅਜੀਬੀ ਕੀ ਨਾਜੀ ਆਪਣਾ ਸੁਨੀਸ਼ ਕੁਮਾਰ ਕਿਥੋਂ ਦੇ ਰਹਿਣ ਵਾਲੇ ਬੰਮੀਆਪੀ ਕੀ ਗੱਲਬਾਤ ਹੋਈ ਹੈ ਆਪਣੇ ਨਾਲ ਸਰ ਮੈਂ ਜਾਂਦਾ ਪਿਆ ਸੀ ਤੋਹੇ ਮੁੰਡੇ ਦੇ ਘਰ ਗਿਆ ਸੀ ਇਹਨਾਂ ਨੇ ਮੈਨੂੰ ਬਾਹਰ ਸੱਦਿਆ ਤਿੰਨ ਮੁੰਡਿਆਂ ਕਹਿੰਦੇ ਬਾਹਰ ਆਉ ਮੈਂ ਆ ਯਾਰ ਮੈਂ ਦੱਸੋ ਕਹਿੰਦਾ ਤੂੰ ਡਰਾਟ ਪਾ ਦੇ ਦੈਂ ਕਿ ਮੇ ਕੋਈ ਡਰਾਰ ਹੈ ਹੀ ਨਹੀਂ ਆ ਇੰਨੀ ਗੱਲ ਕਰਦੇ ਕਰਦੇ ਨੇ ਮੇਰੇ ਸਿਰ ਤੇ ਵਿੱਚ ਫਟ ਮਾਰਤਾ ਜੀ ਤਿੰਨ ਜਣੇ ਸੀਗੇ ਇੱਕ ਦਾ ਨਾਮ ਸੋਰਪਾ ਦੂਜੇ ਦਾ ਨਾਮ ਕਿਦੋਂ ਦੋ ਬਕਸੂ ਇੱਕ ਦਾ ਨਾਮ ਕਾਲੂ ਤਿੰਨ ਮੁੰਡੇ ਸੀਗੇ ਤੇ ਉਹਨਾਂ ਦਾ ਇੱਕ ਚਾਚੇ ਦਾ ਮੁੰਡਾ ਤਾਉ ਦਾ ਆ ਬਣ ਉਹਨੇ ਇਹਨੂੰ ਗੱਲੇ ਪਾਰ ਰੱਖਿਆ ਉਹਨੇ ਮੇਰੇ ਫਟ ਮਾਰਤਾ ਜੀ ਇੰਨੀ ਗੱਲ ਹੋਈ ਉਹਦਾ ਬਾਅਦ ਮੈਂ ਘਰ ਗਿਆ ਉਦੋਂ ਮੇਰੇ ਘਰ ਜਾਣ ਦੇ ਬਾਅਦ ਹੀ ਪੁਲਿਸ ਵਾਲੇ ਮੇਰੇ ਮਗਰ ਆਏ ਕਹਿੰਦੇ ਚੱਲ ਥਾਣੇ ਮੈਂ ਕਿਹਾ ਸਰ ਦੁੱਖ ਮੇਰੀ ਹਾਲਤ ਤੋਂ ਕਹਿੰਦੇ ਕੋਈ ਗਲਤੀ ਨਹੀਂ ਮੈਡੀਕਲ ਕਰਾਓ ਅੱਜ ਮੈਂ ਮੈਡੀਕਲ ਕਰਾਇਆ ਆਪਣਾ ਹੱਸ ਕੌਣ ਸੀਗੇ ਕਿਹਨਾਂ ਲੋਕ ਤੁਹਾਡੇ ਤੇ ਹਮਲਾ ਕੀਤਾ ਗਿਆ ਉਹ ਜੀ ਮਾਸੇ ਸੀਗੇ ਕਿਸ ਕਿਸੇ ਪਾਰਟੀ ਨੇ ਸੰਬੰਧ ਰੱਖਦੇ ਹਾਂ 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 ਪਾਰਟੀ ਆ ਪਾਰਟੀ ਨਾਲ ਸੰਬੰਧ ਹੈ ਕਰੋ ਉਹਦਾ ਹਮਲਾ ਕਰ ਨਹੀਂ ਸਕਦੇ ਨਾ ਕਿਸੇ ਦੀ ਸ਼ਹਿ ਪਾਏ ਹਮਲਾ ਕੀਤਾ ਜੀ ਇਹਨੇ ਕਿ ਪੁਲਿਸ ਕੋਲ ਤੂੰ ਹੀ ਨਹੀਂ ਗਿਆ ਪੁਲਿਸ ਨੂੰ ਕੰਪਲੇਂਟ ਪੁਲਿਸ ਕੋਲ ਸਰ ਮੈਂ ਪੂਰੀ ਰਾਤ ਘੁੰਮ ਦਰਿਆ ਕਦੀ ਕਿਤੇ ਕਦੀ ਕਿਤੇ ਕਦੀ ਕਿਤੇ ਫਿਰ ਮੈਂ ਸਰਪੰਚ ਦੇ ਘਰੇ ਗਿਆ ਸਰਪੰਚ ਕਹਿੰਦਾ ਕੋਈ ਗੱਲ ਤੂੰ ਮੈਡੀਕਲ ਕਰਾ ਆਪਣਾ ਜਾ ਕੇ ਆਏ ਮੈਂ ਮੈਡੀਕਲ ਕਰਾਣ ਆਇਆ ਇੱਥੇ ਤੂੰ ਬੰਦ ਸੀਗਾ ਬੰਦ ਹੁੰਦੇ ਬਾਅਦ ਵਿੱਚ ਮੈਂ ਜਲੇ ਘਰ ਗਿਆ ਬਾਅਦ ਪੁਲਿਸ ਵਾਲੇ ਆ ਕੇ ਮੈਨੂੰ ਚੁੱਕਣ ਛੱਡ ਤੁਹਾਡੇ ਲਈ ਉਲਟਾ ਤੁਹਾਨੂੰ ਲੈਣਾ ਹਾਂਜੀ ਮੈਨੂੰ ਲੈਣਾ ਕਿ ਜੀ ਉਦਾਂ ਲੇਤਾ ਨਹੀਂ ਹੁਣੇ ਫਿਰ ਦੀਖੀ ਮੇਰੀ ਹਾਲਤ ਕਹਿੰਦੇ ਕੋਈ ਗੱਲ ਨਹੀਂ ਬੇੜਾ ਰਹਿਣ ਦੀ ਆਪਣਾ ਮੈਡੀਕਲ ਕਰਾ ਜਾ ਕੇ ਕੀ ਮੰਗ ਕਰਦੇ ਹੋ ਮੰਗ ਕਿ ਮੈਂ ਇਹੀ ਕਰਨਾ ਕਿ ਜਿੱਦਾਂ ਮ ਕੀ ਨਾਇਬ ਸਰ ਮੇਰਾ ਨਾਮ ਸੁਣੋ ਪਿੰਡ ਬੰਮਿਆਲ ਤੋਂ ਕੀ ਗੱਲਬਤ ਹੋਈ ਹੈ ਦੇਖਿਆ ਕਿ ਲੜਾਈ ਦਾ ਕੇਸ ਆਇਆ ਤੁਹਾਡੇ ਇਥੇ ਸਰ ਹਾਂ ਇੱਕ ਪਰਸੂ ਦੀ ਗੱਲ ਹੋਈ ਹੈ ਮੇਰੇ ਆਪਣੇ ਟੈਂਡ ਸਰਪਲ ਚਾਹ ਦਾ ਮੁੰਡਾ ਉਹ ਮੁੰਡਾ ਰਾਤ ਨੂੰ ਆਪਣੇ ਚਾਚੇ ਦੇ ਘਰ ਗਿਆ ਸੀ ਤੋਨੂੰ ਘਰੋਂ ਮਤਲਬ ਆਪਣੇ ਗੂਏ ਚੱਲ ਗਏ ਉਹ ਮੁੰਡਿਆਂ ਨੇ ਦੋ ਚਾਰਾਂ ਨੇ ਵਾਰਦਤ ਕੀਤੀ ਸੀ ਤੇ ਪੀਆ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹਦੀ ਕਾਰਗਤ ਕਾਰਵਾਈ ਕੀਤੀ ਜਾਏ ਜਲਦੀ ਜਲਦੀ ਇਨਸਾਫ ਦਿੱਤਾ ਜਾਏ ਨਾਲ ਹੀ ਮੇਰੀ ਇੱਕ ਹੋਰ ਮੰਗ ਹੈ ਕਿ 2 ਮਹੀਨੇ ਪਹਿਲੇ ਸਾਡੇ ਵੀ ਇੱਕ ਲੜਾਈ ਦਾ ਮਤਲਬ ਝਗੜਾ ਹੋਇਆ ਹੀ ਪਿੰਡ ਮੱਲੇ ਚ ਪੰਜ ਮੈਡੀਕਲ ਸਾਡੇ ਪੰਜਾਂ ਜਣੇ ਦੇ ਮਤਲਬ ਕਿ ਸੱਟਾ ਸੱਟਾਂ ਲੱਗੀਆਂ ਸੀ ਪੰਜ ਮੈਡੀਕਲ ਵੀ ਕਰਵਾ ਦੇ ਹਸਪਤਲਾਂ ਜੋ ਵੀ ਕਾਰਵਾਈ ਹੋਣੀ ਕਾਰਵਾਈ ਸਾਰੀ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ 2 ਮਹੀਨੇ ਦਾ ਮੈਂ ਪੁੱਛਣਾ ਚਾਹਨਾ ਕਿ ਕਾਨੂੰਨ ਆ ਦੀ ਕੋਈ ਚੀਜ਼ ਹੁੰਦੀ ਹੈ ਕਿਉਂ ਨਹੀਂ ਕੀਤੀ ਗਈ ਕੀ ਕਾਰਨ ਹੈ ਕਿਸ ਦਵਾ ਦੇ ਵਿੱਚ ਪੁਲਿਸ ਜਿਹੜੀ ਹਾਰੀ ਕਾਰਵਾਈ ਨਹੀਂ ਕਰ ਰਹੀ ਜੀ ਕੀ ਲੱਗਦਾ ਤੁਹਾਨੂੰ ਕੀ ਕਾਰਨ ਹੈ ਲੜਾਈ ਜਿਹੜੀ ਹੋਈ ਕੋਈ ਸਰਾਟੀ ਅਨਸਰ ਸੀ ਕਿ ਜਾਂ ਕਿਸੇ ਪਾਰਟੀ ਨਾਲ ਸੰਬੰਧ ਸੀਗਾ ਹਾਂ ਮੈਂ ਸਰ ਕਿਸੇ ਪਾਰਟੀ ਨੂੰ ਪਾਰਟੀ ਨੂੰ ਗਲਤ ਨਹੀਂ ਕਾਂਗਾ ਕਿ ਮੇਰੇ ਆਹ ਦਾ ਮੇਰੇ ਪਿੰਡ ਦੇ ਆਪ ਦੇ ਲੀਡਰ ਹੈਗੇ ਨਾ ਕੁਛ ਜੋ ਸਰਾਟੀ ਤੱਤ ਹੈਗੇ ਨੇ ਉਹਨਾਂ ਦੇ ਕਰਕੇ ਹੀ ਸਾਰਾ ਕੰਮ ਹੋਇਆ ਗਦਾ ਜਦੋਂ ਵੀ ਕਿਸੇ ਪਾਰਟੀ ਨੂੰ ਕਈ ਬੰਦੇ ਨੂੰ ਆਮ ਨੂੰ ਕਿਸੇ ਨਾਲ ਜੋੜਨਾ ਹੁੰਦਾ ਤੇ ਉਹਦੇ ਗਲਤ ਕੰਮ ਕਰਾ ਕੇ ਜਾਂ ਪ੍ਰੈਸ਼ਰ ਪਾ ਕੇ ਨਹੀਂ ਜੋੜੀ ਦਿੰਦਾ ਚੰਗੇ ਕੰਮ ਨਾਲ ਹੀ ਬੰਦੇ ਜੁੜਦੇ ਆ ਪਾਰਟੀ ਨਾਲ ਤੇ ਮੇਰੀ ਬੇਨਤੀ ਹੈ ਕਿ ਇਦਾਂ ਦੇ ਧੱਕੇ ਨਾ ਕੀਤੇ ਜਾਣ ਮੈਂ ਮੰਤਰੀ ਸਾਹਿਬ ਨੂੰ ਕਾਂਗਾ ਕਿ ਆਪਣੇ ਪਾਰਟੀ ਦੇ ਬੰਦੇ ਨੂੰ ਗਲਤ ਨੂੰ ਹੱਥ ਪਾਈ ਜਾਏ। ਇਹ ਹੋਣੀ। ਹਾਂ ਸਰ ਕੀ ਮਾਮਲਾ ਹੈ ਕਿ ਲੜਾਈ ਝਗੜੇ ਦਾ ਆਇਆ ਹੈ ਕੋ ਮਿਆਲ ਤੋਂ। ਸ੍ਰੀਸ਼ ਨਾਂ ਦਾ ਵਿਅਕਤੀ ਜਿੱਤੇ ਹਮਲਾ ਹੋਇਆ ਕਿਤੇ ਸੱਟਾਂ ਵੀ ਲੱਗੀਆਂ ਨੇ। ਸ੍ਰੀਸ਼ ਨਾਂ ਦਾ ਵਿਅਕਤੀ ਹੁਣ ਥੋੜੀ ਦੇਰ ਪਹਿਲਾਂ ਮੇਰੇ ਮਿਊਨਿਸਪਲ ਆਏ ਸੀ ਉਹਨਾਂ ਨੇ ਦਿੱਤੀ ਇੱਕ ਐਮਐਲਆਰ ਇੱਕ ਦਰਖਾਸਤ ਦਿੱਤੀ ਹੈ। ਉਹ ਹੁਣ ਮੈਨੂੰ ਆਇਆ ਮੈਨੂੰ ਦੱਸਿਆ ਮੁਰਸ਼ੀ ਨੇ। ਐਮਐਲਆਰ 323 ਦੀ ਹੈ ਉਹ ਵੈਰੀਫਾਈ ਕਰ ਲੈਣੇ। ਕਿਹਨੇ ਸੱਟ ਲਾਈ ਹੈ ਤੇ ਕਿਦਾਂ ਲੜਾਈ ਦਾ ਕਾਰਨ ਕੀ ਹੈ ਕਹਿੰਦੇ ਨੇ ਕਿ ਜਿਹੜਾ ਉਹਨੂੰ ਹਮਲਾ ਕੀਤਾ ਗਿਆ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ ਆਮ ਆਦਮੀ ਪਾਰਟੀ ਦੇ ਨਾਲ ਤੇ ਉਹਨਾਂ ਦੇ ਮੰਨ ਚ ਇਹ ਹੈਗਾ ਕਿ ਹੋ ਸਕਦਾ ਉਹਨਾਂ ਦੀ ਮੌਕੇ ਦੀ ਸਰਕਾਰ ਕੋਈ ਕਾਰਵਾਈ ਨਾ ਹੋਵੇ ਐਸੀ ਜੀ ਗੱਲ ਕੋਈ ਧਿਆਨ ਚ ਨਹੀਂ ਹੈਗੀ ਨਾ ਕਿਸੇ ਨੇ ਧਿਆਨ ਚ ਲਿਆਂਦੀ ਇਹ ਗੱਲ ਦੋਹੇ ਤਰ੍ਹਾਂ ਨੇ ਦੋਵੇਂ ਤਰ੍ਹਾਂ ਲੇਬਰ ਕਲਾਸ ਨਾਲ ਸੰਬੰਧ ਰੱਖਦੀਆਂ ਨੇ ਜਿਹੜੀ ਧਿਰ ਦਾ ਕਸੂਰ ਹੋਏਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬਾਲਾਤਾਰ ਅਸਰ ਵਾਲੇ ਹਦਾਇਤਾਂ ਨੇ ਕਿ ਜਿਹੜਾ ਵੀ ਬੰਦਾ ਕਸੂਰਵਾਰ ਆ ਉਦੇ ਖਲਬ ਜੋ ਲੀਗਲੀ ਕਾਰਗਿ ਬੰਦੀ ਹੁ ਲਿਆਂਦੀ ਹੈ